ਕਿਉਂ 127 ਦੇ ਵਿੱਚੋਂ 93 ਕੁਰਬਾਨੀਆਂ ਦਿੱਤੀਆਂ ਵਿਹਲੇ ਦੇਗਾ ਜੇ ਕੰਮ ਵਾਲੇ ਹੁੰਦੇ ਤਾਂ ਕਿਉਂ ਦਿੰਦੇ ਜੇ ਡਾਨੀ ਬੰਦੀ ਹੁੰਦੇ ਤਾਂ ਕੁਰਬਾਨੀਆਂ ਦਿੰਦੇ ਨਹੀਂ ਆਰਐਸਐਸ ਨੇ ਦਿੱਤੀਆਂ ਹਾਲੇ ਤੱਕ ਝੰਡਾ ਨਹੀਂ ਲਗਾ ਦੇਸ਼ ਦਾ ਅਸੀਂ ਵਾਕੇ ਵਿਹਲੇ ਹਾਂ ਅਸੀਂ 127ਾਂ ਦੇ ਵਿੱਚੋਂ 93 ਕੁਰਬਾਨੀਆਂ ਪੰਜਾਬ ਵਾਲੇ ਨੇ ਦਿੱਤੀਆਂ ਅਸੀਂ ਵਾਕੇ ਵਿਹਲੇ ਹਾਂ ਅਸੀਂ ਜੇ ਕਾਲੇ ਪਾਣੀ ਵਿੱਚ ਬੈਠੇ ਇੱਕ ਵੀ ਚਿੱਠੀ ਇਦਾਂ ਦੀ ਨਹੀਂ ਲਿਖੀ ਜਿਹਦੇ ਵਿੱਚ ਮਾਫੀ ਹੋਵੇ ਵੀਰ ਸਾਬਰਕ ਬਾਰੇ ਜਿਹਨੂੰ ਉਹ ਬਹੁਤ ਭੱਟਾ ਬਣਾ ਰਹੇ ਨੇ ਮੁੱਤੀ ਹੁਣੀ ਹਾਂਜੀ ਉਹ ਮਾਫੀ ਮੰਗ ਕੇ ਭੱਜਿਆ ਸੀ ਕਾਲੇ ਪਾਣੀ ਦੇ ਵਿੱਚੋਂ ਚਿੱਠੀ ਲੈ ਕੇ ਤੇ ਮੈਂ ਦੁਬਾਰਾ ਸਰਕਾਰ ਦੇ ਖਿਲਾਫ ਨਹੀਂ ਜਾਂਦਾ ਅਸੀਂ ਵਾਕਈ ਬੇਲੇ ਆ ਅਸੀਂ ਚਿੱਠੀ ਨਹੀਂ ਲਿਖੀ ਕੋਈ ਉੱਥੇ ਬੈਠ ਕੇ ਕਾਲੇ ਪਾਣੀ ਦੀ ਸਜ਼ਾ ਜਿੰਦਾ ਉਹ ਕੱਟੀ ਠੀਕ ਹੈ ਜੀ ਇਤੋਂ ਵੱਡਾ ਬੇਲਾ ਕੀ ਹੋ ਸਕਦਾ ਵਾਹ ਉਹ ਸਾਨੂੰ ਕਹਿਣ ਉਹ ਤੈਨੂੰ ਸਾਰਾ ਕੁਝ ਦਿੰਨੇ ਆ ਫਾਂਸੀ ਦਾ ਰਸਤਾ ਛੱਡ ਦੇ ਉਹ ਕਹਿੰਦਾ ਤੂੰ ਪਰਾਂ ਹੋ ਕਾਲਾ ਕੱਪੜਾ ਵੀ ਪਰਾਂ ਕਰ ਮੈਂ ਆਪ ਵੀ ਪੋਣਾਗਾ ਹਾਂ ਅਸੀਂ ਵਾਕਈ ਬੇਲੇ ਆ ਇਸ ਦੇਸ਼ ਨੂੰ ਅਫਦਾਲੀ ਹਾਂ ਡਾ ਅਡਾਨੀ ਇਹ ਦੋਨੋਂ ਕੈਟਾਗਰੀਆਂ ਸੇਮ ਆ ਲੁੱਟਣ ਵੇਲੇ ਹੀ ਆਈਆਂ ਹਾਂਜੀ ਗਜਨ ਵੀ 17 ਹਮਲੇ ਕਰ ਗਿਆ 17 ਹਮਲਿਆਂ ਦੇ ਵਿੱਚ ਉਹਨੂੰ ਇੱਕ ਵਾਰੀ ਵੀ ਲੁੱਟ ਕੇ ਸੁੱਕਾ ਵਾਪਸ ਨਹੀਂ ਜਾਣ ਦਿੱਤਾ ਸੀ ਵਿੱਲੇ ਹੀ ਆ ਵਾਹ ਜੀ ਭਾਰਤ ਦੇਸ਼ ਦੀਆਂ ਲੜਕੀਆਂ ਉਹ ਬੰਨ ਬੰਨ ਕੇ ਢੱਕਾਂ ਬਣਾ ਕੇ ਲੈ ਕੇ ਗਏ ਕਾਬਲਿਆਂ ਦੇ ਵਿੱਚ ਵਿੱਚ ਬਾਬਾ ਦੀਪ ਸਿੰਘ ਨੇ ਚਪੇੜਾ ਮਾਰ ਮਾਰ ਖੋਈਆਂ ਬੋਲੋ ਸੋਨਿਆ ਆ ਆ ਆ ਉਹ ਪਾਪਸ ਘਰਾਂ ਵਿੱਚ ਪਹੁੰਚਦੀਆਂ ਕੀਤੀਆਂ ਅਸੀਂ ਭਾਜੀ ਵਿੱਲੇ ਹੀ ਆ